ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਤੁਸੀਂ ਕਹਿਣਾ ਵੀ ਚਲੋ ਮੈਂ ਛੱਡੋ, ਤੁਸੀਂ ਨਹੀਂ ਕਹਿੰਦੇ ਹਨਾ ਵੀ ਬੜੇ ਦਿਨਾਂ ਬਾਅਦ ਰੀਲ ਲੈ ਕੇ ਹਾਜ਼ਰ ਆ ਹਨਾ। ਅੱਜ ਤਕਰੀਬਨ ਨੌ ਵੱਜ ਕੇ ਸਤਾਈ ਮਿੰਟ ਹੋ ਚੁੱਕੇ ਆ ਤੇ ਨੌ ਵਜੇ ਕਲਿੱਕ ਪੇਪਰ ਹੋ ਚੁੱਕੇ ਆ। ਜਿਹੜੇ ਮੇਰੇ ਵੀਰਾਂ ਨੇ ਸਾਲ ਵਾਲੇ ਪੇਪਰ ਕਲਿੱਕ ਕਰਾਉਣੇ ਸੀ, ਭਰਾਉਣੇ ਸੀ, ਪੇਪਰ ਕਲਿੱਕ ਹੋ ਚੁੱਕੇ ਆ। ਬਹੁਤ ਵਧੀਆ ਤਰੀਕੇ ਨਾਲ ਪੇਪਰ ਕਲਿੱਕ ਹੋਏ ਆ। ਤੇ ਮੇਰੀ ਇਸ ਰੀਲ ਦੇ ਨਾਲ ਇੱਕ YouTube ਤੇ ਵੀਡੀਓ ਵੀ ਆ ਰਹੀ ਆ, ਪੇਜ ਤੇ ਵੀ ਵੀਡੀਓ ਪਾ ਦੂੰਗਾ ਮੈਂ, Facebook page ਤੇ ਹਨਾ, ਵੀ ਕਿਹੜੀ ਗੱਲ ਦਾ ਖਾਸ ਖਿਆਲ ਰੱਖਣਾ ਸੀਗਾ। ਚਲੋ ਸਾਲ ਵਾਲੇ ਪੇਪਰ ਕਲਿੱਕ ਹੋ ਗਏ ਆ, ਵਧੀਆ ਤਰੀਕੇ ਨਾਲ ਹੋਏ ਆ ਹਨਾ। ਸਾਰਿਆਂ ਦੇ ਤਕਰੀਬਨ ਸਕਿੰਟਾਂ ਸਕਿੰਟਾਂ ਦੇ ਵਿੱਚ ਹੀ ਕੋਈ ਸਾਈਟਾਂ ਬਲੌਕ ਨਹੀਂ ਹੋਈਆਂ ਹੋਈਆਂ ਗਈਆਂ ਇਸ ਮੇਰੇ ਵਾਲੇ ਏਰੀਏ ਦੇ ਵਿੱਚ ਤਾਂ। ਤੇ ਬਾਕੀ ਕਿਸੇ ਕਿਸੇ ਪਾਸੇ ਕੋਈ ਖਬਰ ਨਹੀਂ ਆਈ, ਅੱਧਾ ਘੰਟਾ ਹੋਇਆ। ਤੇ ਜਿਹੜੀ ਗੱਲ ਦਾ ਖਾਸ ਖਿਆਲ ਰੱਖਣਾ ਸੀਗਾ, ਜਦੋਂ ਆਪਾਂ ਰੀਫਰੈਸ਼ ਮਾਰਦੇ ਆ, ਪੂਰੀ ਵੀਡੀਓ ਮੈਂ ਸਕਰੀਨ ਰਿਕਾਰਡਿੰਗ ਕਰਕੇ YouTube ਤੇ ਤੇ ਪੇਜ ਤੇ ਪਾ ਦਿੰਦਾ। ਜਦੋਂ ਆਪਾਂ ਰੀਫਰੈਸ਼ ਪੇਜ ਨੂੰ ਕਰਦੇ ਆ, ਨੌ ਵਜੇ ਪੇਜ ਖੁੱਲਦਾ ਤੇ ਰੀਫਰੈਸ਼ ਕਰਨ ਵਾਸਤੇ ਕਈ ਬੰਦੇ ਗਲਤੀ ਕਰ ਦਿੰਦੇ ਆ, ਬਰਾਊਜ਼ਰ ਤੋਂ ਰੀਫਰੈਸ਼ ਮਾਰਦੇ ਆ ਹਨਾ, ਉੱਪਰੋਂ ਜਾ ਕੇ ਪੇਜ ਨੂੰ। ਨਹੀਂ, ਉਹ ਗਲਤੀ ਕਿਸੇ ਨੇ ਨਹੀਂ ਕਰਨੀਗੀ। ਥੱਲੇ ਇਹਨਾਂ ਦਾ ਜਦੋਂ ਆਪਾਂ ਸਪੈਡ ਆਈਡੀ ਨਾਲ ਐਂਟਰ ਹੋ ਜਾਂਦੇ ਆ, ਥੱਲੇ ਇਹਨਾਂ ਨੇ ਸਪੈਸ਼ਲ ਦਿੱਤਾ ਹੋਇਆ ਅਜੁਰਨਾ ਪੈਜੀਨਾ ਹਨਾ, ਉਹਦੇ ਤੇ ਕਲਿੱਕ ਕਰਕੇ ਤੁਸੀਂ ਨੌ ਵਜੇ ਉਹਦੇ ਤੋਂ ਰੀਫਰੈਸ਼ ਕਰਕੇ ਤੇ ਨਾਲ ਦੀ ਨਾਲ ਤੁਸੀਂ ਪੇਪਰ ਕਲਿੱਕ ਵਾਲੇ ਬਟਨ ਤੇ ਉਂਗਲ ਮਾਰ ਦੇਣੀ ਆ ਤੇ ਸਕਿੰਟਾਂ ਦੇ ਵਿੱਚ ਪੇਪਰ ਕਲਿੱਕ ਹੋਇਆ। ਇਸ ਗੱਲ ਦਾ ਖਾਸ ਖਿਆਲ ਰੱਖਿਓ। ਮੇਰੀ ਅਗਲੀ ਵੀਡੀਓ ਤੁਸੀਂ ਵੇਖ ਲਿਓ, YouTube ਤੇ ਪਾ ਰਿਹਾ ਮੈਂ। ਸਤਿ ਸ਼੍ਰੀ ਅਕਾਲ।